ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ, ਸਾਰੇ ਦੁਪੱਟਿਆਂ ਦੇ ਨਾਲ ਸੂਟ ਨੇ। ਜੋ ਵੀ ਤੁਸੀਂ ਸੂਟ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ, ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ, ਰਾਜਵਿੰਦਰ ਸਿੱਧੂ 955। ਉੱਤੇ ਆਪਣੇ ਸਾਰੇ ਸੂਟਾਂ ਦੇ ਕਲਰ, ਪ੍ਰਿੰਟ, ਡਿਜ਼ਾਈਨ ਪਾਏ ਹੁੰਦੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਤੁਸੀਂ ਆਰਡਰ ਕਰ ਸਕਦੇ ਹੋ। ਸਾਰੇ ਸੂਟਾਂ ਦੀ ਸ਼ਿਪਿੰਗ ਇੰਡੀਆ ਦੇ ਵਿੱਚ ਫ੍ਰੀ ਰਹੂਗੀ ਜੀ। ਤੇ ਜਿੰਨਾ ਵੀ ਆਪਾਂ ਵੀਡੀਓ ਦੇ ਵਿੱਚ ਰੇਟ ਪਾਵਾਂਗੇ ਜੀ, ਉਸ ਤੋਂ ਵੱਧ ਤੁਹਾਨੂੰ ਤੋਂ ਇੱਕ ਵੀ ਰੁਪਈਆ ਨਹੀਂ ਲਿਆ ਜਾਊਗਾ, ਹਨਾ। ਵੀ ਕਈ ਵਾਰ ਆਪਾਂ ਬਾਅਦ ਚੋਂ ਕਹਿ ਦਈਏ ਵੀ ਅਸੀਂ ਸ਼ਿਪਿੰਗ ਚਾਰਜਸ ਇੰਨੇ ਲੈਣੇ ਨੇ, ਇੰਨੇ ਲੱਗਣਗੇ, ਨਹੀਂ ਜੀ, ਜਿੰਨਾ ਵੀਡੀਓ ਦੇ ਵਿੱਚ ਰੇਟ ਪੈ ਗਿਆ ਜੀ, ਉਨੇ ਪ੍ਰਾਈਸ ਦੇ ਵਿੱਚ ਹੀ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਤੁਸੀਂ ਕਿਸੇ ਵੀ ਸ਼ਹਿਰ ਤੋਂ ਨਹੀਂ ਫੜਨਾ, ਕਿਸੇ ਵੀ ਬਾਜ਼ਾਰ ਤੋਂ ਨਹੀਂ ਫੜਨਾ, ਤੁਹਾਡੇ ਘਰ ਤੱਕ ਸੂਟ ਪਹੁੰਚੂਗਾ ਜੀ। ਬਸ ਇੰਨੀ ਕੁ ਰਿਕਵੈਸਟ ਹੈ ਵੀ 2-4 ਦਿਨ, ਹਨਾ, ਵੀ ਪਾਰਸਲ ਥੋੜ੍ਹਾ ਜਿਹਾ ਲੇਟ ਹੋ ਜਾਂਦਾ, ਕੁਛ ਤਾਂ ਥੋੜ੍ਹਾ ਜਿਹਾ ਗਰਮੀ ਕਰਕੇ ਕੰਮ ਜ਼ਿਆਦਾ ਉਹ ਹੋਇਆ ਪਿਆ। ਇੱਕ ਜਦੋਂ ਵੀ ਹੁਣ ਛੁੱਟੀਆਂ ਜ਼ਿਆਦਾ ਹੋ ਜਾਂਦੀਆਂ ਨੇ, ਐਤਵਾਰ ਦੀ ਛੁੱਟੀ ਆ ਗਈ ਤੇ ਪਾਰਸਲ ਨੇ ਜਿਹੜੇ ਆਪਣੇ ਮੰਡੇ ਨੂੰ ਲੱਗਣਗੇ, ਇਸ ਕਰਕੇ ਐਂ 2-4 ਦਿਨ ਦਾ ਫਰਕ ਜ਼ਰੂਰ ਪੈ ਜਾਊਗਾ ਜੀ, ਹੋਰ ਕੋਈ ਚੱਕਰ ਨਹੀਂ ਹੁੰਦਾ, ਹਨਾ। ਭੈਣਾਂ ਬੇਚਿੰਤ ਰਿਹਾ ਕਰੋ ਤੁਸੀਂ, ਜਿਨ੍ਹਾਂ ਦੀ ਪੇਮੈਂਟ ਆਈ ਹੁੰਦੀ ਹੈ, ਮੈਨੂੰ ਟੈਨਸ਼ਨ ਹੁੰਦੀ ਹੈ ਮੈਂ ਉਹਨਾਂ ਦਾ ਸੂਟ ਦਾ ਪਾਰਸਲ ਕਰਨਾ ਹੈ। ਬਾਕੀ ਤੁਸੀਂ ਫਿਰ ਮੇਰੀ ਇਹੀ ਰਿਕਵੈਸਟ ਹੈ ਜੀ, ਤੁਸੀਂ ਸੂਟ ਜਿਹੜਾ ਪ੍ਰਿੰਟ ਸੂਟ ਨੇ ਜੀ, ਕਾਟਨ ਦੇ ਸੂਟ ਨੇ, ਜਲਦੀ ਜਲਦੀ ਆਰਡਰ ਕਰ ਲਿਆ ਕਰੋ। ਵੀਡੀਓ ਦੇਖਣ ਸਾਰ ਫਿਰ ਤੁਹਾਨੂੰ, ਹਨਾ, ਪਤਾ ਕੀ ਆ, ਕਲਰ ਨਹੀਂ ਮਿਲਦਾ ਜੀ ਸੇਮ। ਹੁਣ ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ, ਨਿਊ ਨਿਊ ਸਟਾਕ ਆ ਰਿਹਾ, ਦੁਬਾਰਾ ਤੋਂ ਉਹ ਕਲਰ ਰਿਪੀਟ ਦੇ ਵਿੱਚ ਬਹੁਤ ਮੁਸ਼ਕਿਲ ਆਉਂਦੇ ਨੇ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਹੈਗਾ ਆਪਣੇ ਕੋਲੇ ਕਰਸ ਕਾਟਨ ਦੇ ਵਿੱਚ ਬਣਿਆ ਹੋਇਆ। ਇਹਦੇ ਵਿੱਚ ਚਾਰ ਪੰਜ ਕਲਰ ਨੇ, ਕਲਰ ਕਾਫੀ ਆ ਗਏ, ਜੋ ਵੀ ਤੁਹਾਡੀ ਚੋਇਸ ਤੇ ਹੋਣਗੇ ਜੀ ਆਪਾਂ ਕਰਕੇ ਦੇਵਾਂਗੇ। ਦੇਖੋ, ਇਹਦੇ ਇਸ ਤਰ੍ਹਾਂ ਸੈਂਟਰ ਪੈਨਲ ਬਣੇ ਹੋਏ ਨੇ ਜੀ, ਮਹਿਰੂਨ ਕਲਰ ਤੇ ਆਪਾਂ ਗ੍ਰੀਨ ਦੇ ਨਾਲ ਇਹਦਾ ਕੰਬੀਨੇਸ਼ਨ ਕੀਤਾ। ਬਹੁਤ ਵਧੀਆ ਤੁਹਾਨੂੰ ਕੰਮ ਹੈ ਜਿਹੜਾ ਫਿਨਿਸ਼ਿੰਗ ਵਾਲਾ ਮਿਲੂਗਾ, ਕੋਈ ਤੁਹਾਨੂੰ ਫੈਬਰਿਕ ਦੀ ਇਹ ਨਹੀਂ ਹੈਗਾ ਵੀ ਕੰਪਲੇਨ ਆਊਗੀ। ਇਸ ਤਰ੍ਹਾਂ ਆਪਾਂ ਮਹਿਰੂਨ ਤੇ ਜਰੀ ਨਾਲ ਆਪਾਂ ਕੱਟ ਵਰਕ ਕੀਤਾ ਜੀ। ਸਾਰੇ ਸੂਟ ਦੇ ਸੈਂਟਰ ਦੇ ਵਿੱਚ ਫਲਾਵਰ ਬਣਿਆ ਹੋਇਆ ਜੀ, ਉੱਪਰ ਤੱਕ ਸੈਂਟਰ ਪੈਨਲ ਬਣੇ ਹੋਏ ਨੇ। ਦੇਖੋ ਜੀ, ਆਪਾਂ ਤੁਹਾਨੂੰ ਸੂਟ ਹੈ ਜਿਹੜਾ ਬਹੁਤ ਵਧੀਆ, ਸਾਡੀ ਜ਼ਿੰਮੇਵਾਰੀ ਹੁੰਦੀ ਹੈ ਨਾ, ਜਦੋਂ ਤੁਸੀਂ ਆਰਡਰ ਕਰਤਾ ਵੀ ਅਸੀਂ ਸੂਟ ਹੈ ਜਿਹੜਾ ਕਸਟਮਰ ਤੱਕ ਇੰਨਾ ਵਧੀਆ ਤਿਆਰ ਕਰਕੇ ਦਈਏ ਕਿ ਉਹਨਾਂ ਦੇ ਮਨ ਨੂੰ ਲੱਗ ਜੇ, ਅੱਗੇ ਤੋਂ ਆਪਣੇ ਕੋਲੋਂ, ਹਨਾ, ਹੋਰ ਵੀ ਸੂਟ ਰੈਡੀ ਕਰਨ ਨੂੰ, ਕਰਵਾਉਣ ਨੂੰ ਮਨ ਕਰੇ। ਇਸ ਤਰ੍ਹਾਂ ਦਾ ਫਲਾਵਰ ਬਣਿਆ ਹੋਇਆ ਜੀ ਬਾਂਹ ਦੇ ਉੱਪਰ। ਦੇਖੋ ਜੀ, ਇਹ 5 ਮੀਟਰ ਆਲ ਓਵਰ ਸੂਟ ਹੈ। ਇਹਦੇ ਵਿੱਚ ਕਲਰ ਤਿੰਨ ਚਾਰ ਨੇ ਜੀ, ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਹੋਏ ਨੇ। ਇਹਦੇ ਨਾਲ ਆਪਾਂ ਨੇ ਰੱਖਿਆ ਜੀ ਚਨੂਨ ਦਾ ਦੁਪੱਟਾ। ਤੁਹਾਡੀ ਮਰਜ਼ੀ ਹੋਊਗੀ ਜੀ, ਜੇ ਤੁਸੀਂ ਚਨੂਨ ਦਾ ਦੁਪੱਟਾ ਰੱਖਣਾ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ। ਜੇ ਤੁਸੀਂ ਨੇ ਕੋਈ ਹੋਰ ਫੈਬਰਿਕ ਪਿਓਰ ਮਸਲੀਨ ਵਗੈਰਾ ਰੱਖਣਾ, ਕੋਟਾ ਡੋਰੀਆ, ਹਨਾ, ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ। ਦੇਖੋ ਜੀ, ਆਪਾਂ ਹਨਾ ਟਾਈ ਡਾਈ ਇਸ ਤਰ੍ਹਾਂ ਜਿਵੇਂ ਸੂਟ ਦੇ ਵਿੱਚ ਕਲਰ ਡਿਜ਼ਾਈਨ ਬਣਿਆ ਹੋਇਆ ਜੀ, ਦੇਖੋ ਇਸ ਤਰ੍ਹਾਂ ਦਾ ਮਹਿਰੂਨ ਕਲਰ ਤੇ ਪੀਚ ਕਲਰ ਦਾ ਸੂਟ ਹੈ ਇਹ। ਆਪਾਂ ਇਸ ਤਰ੍ਹਾਂ ਟਾਈ ਡਾਈ ਕੀਤਾ। ਇਹਦੇ ਆਪਾਂ ਨੇ ਕੋਨਿਆਂ ਤੇ ਇਸ ਤਰ੍ਹਾਂ ਦਾ ਡਿਜ਼ਾਈਨਿੰਗ ਬਣਾਈ ਹੈ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ।
ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹ ਦੁਪੱਟਾ ਜਿਹੜਾ ਰੈਡੀ ਕੀਤਾ ਹੈ। ਮਹਿਰੂਨ ਕੋਨੇ ਤੇ ਇਸ ਤਰ੍ਹਾਂ ਦੀ ਮਹਿਰੂਨ ਕਲਰ ਨਾਲ ਆਪਾਂ ਨੇ ਦੁਪੱਟਾ ਜਿਹੜਾ ਡਾਈ ਕੀਤਾ ਹੋਇਆ। ਇਹਨੂੰ ਇਸ ਤਰ੍ਹਾਂ ਆਪਾਂ ਇਹਦੇ ਨਾਲ ਜਿਵੇਂ ਵਰਕ ਮਿਲਦਾ ਜੁਲਦਾ ਹੈ ਨਾ ਗ੍ਰੀਨ ਤੇ ਇਹਦੇ ਨਾਲ ਆਪਾਂ ਨੇ ਨੈੱਟ ਵਾਲੀ ਲਾਈ ਹੈ ਜੀ, ਉਹਦੀ ਔਰਗੈਂਜਾ ਸਟੱਫ 'ਚ ਨੈੱਟ ਵਾਲੀ ਲਾਈ ਹੈ ਜੀ। ਇਹਨੂੰ ਲੇਸ ਫਿਨਿਸ਼ਿੰਗ ਇਸ ਤਰ੍ਹਾਂ ਕੀਤੀ ਹੋਈ ਹੈ ਸੂਟ ਦੇ ਨਾਲ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਤੁਸੀਂ। ਚਲੋ ਜੀ, ਅਗਲਾ ਸੂਟ ਹੈਗਾ ਆਪਣੇ ਕੋਲੇ ਬਟਰ ਕਾਟਨ ਦੇ ਉੱਪਰ ਬਣਿਆ ਹੋਇਆ। ਦੇਖੋ ਜੀ, ਇਹ ਇਸ ਤਰ੍ਹਾਂ ਦੇ ਸੈਂਟਰ ਪੈਨਲ ਬਣੇ ਹੋਏ ਨੇ ਜੀ। ਇਹ ਅਨੀਅਨ ਜਿਹਾ ਕਲਰ ਹੈ, ਦੇਖੋ ਅਨੀਅਨ ਵੀ ਨਹੀਂ ਕਹਿ ਸਕਦੇ, ਇਸ ਤਰ੍ਹਾਂ ਦਾ ਚਾਕਲੇਟ ਜਿਹਾ ਕਲਰ ਹੈ ਇਹ। ਇਸ ਤਰ੍ਹਾਂ ਉੱਪਰ ਇਹਦੇ ਬਲੈਕ ਦੇ ਨਾਲ ਸੈਂਟਰ ਪੈਨਲ ਜਾਂਦੇ ਨੇ ਜੀ। ਇਸ ਤਰ੍ਹਾਂ ਘੇਰ ਦੇ ਉੱਪਰ ਆਪਾਂ ਨੇ ਬੇਲ ਬਣਾਈ ਹੋਈ ਹੈ ਤੇ ਇਹਦੇ ਨਾਲ ਦੇ ਕਲਰ ਦੇ ਆਪਾਂ ਨੇ ਇਸ ਤਰ੍ਹਾਂ ਡਾਟਸ ਲਾਏ ਹੋਏ ਨੇ। ਦੇਖੋ, ਕੰਮ ਮਿਲੂਗਾ ਜੀ ਤੁਹਾਨੂੰ ਬਹੁਤ ਵਧੀਆ। ਇਹਦੇ ਨਾਲ ਆਪਾਂ ਨੇ ਰੱਖਿਆ ਜੀ ਪਿਓਰ ਦਾ ਦੁਪੱਟਾ, 2.5 ਮੀਟਰ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਬੇਸ ਕਲਰ ਦਾ ਆਪਾਂ ਨੇ ਦੁਪੱਟਾ ਕੀਤਾ ਤੇ ਨਾਲ ਆਪਾਂ ਨੇ ਕੀਤੀ ਹੈ ਜੀ, ਲਾਈ ਹੈ ਜੀ ਲੇਸ ਇਹਦੇ। ਇਹਦੇ ਲੇਸ ਵੀ ਤੁਸੀਂ ਦੇਖੋ, ਇਹ ਵੀ ਆਪਾਂ ਨੇ ਨੈੱਟ ਵਾਲੀ ਲਾਈ ਹੈ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟਾਂ ਦੇ ਪ੍ਰਾਈਜ਼ ਆਪਾਂ ਇਸ ਤਰ੍ਹਾਂ ਲਈ ਨਹੀਂ ਦੱਸ ਰਹੇ ਹਨਾ ਵੀਡੀਓ ਦੇ ਵਿੱਚ, ਕਿਉਂ ਫੈਬਰਿਕ ਬਦਲ ਜਾਂਦੀ ਹੈ ਜੀ, ਵਰਕ ਬਦਲ ਜਾਂਦਾ, ਤਾਂ ਉਸ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਰੇਟ ਦੱਸਾਂਗੇ ਜੀ। ਦੇਖੋ, ਇਸ ਤਰ੍ਹਾਂ ਦੀ ਸੇਮ ਬੇਲ ਬਣੀ ਹੋਈ ਹੈ ਜੀ ਬਾਂਹ ਦੇ ਉੱਪਰ। ਜੋ ਵੀ ਸੂਟ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਜੀ, ਕਰ ਸਕਦੇ ਹੋ, ਕਿਉਂ ਹੁਣ ਗਰਮੀ ਜ਼ਿਆਦਾ ਗਈ, ਆਪਾਂ ਨੂੰ ਬਿਨਾਂ ਲਾਈਨਿੰਗ ਵਾਲੇ ਸੂਟ ਨੇ ਜਿਹੜੇ ਤਿਆਰ ਕਰਵਾਉਣੇ ਪੈਣਗੇ ਹਨਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, 2-3 ਦਿਨ ਹੋ ਗਏ, ਬੁਰਾ ਹਾਲ ਹੈ। ਦੇਖੋ ਜੀ, ਇੱਕ ਆਪਣੇ ਕੋਲੇ ਇਸ ਤਰ੍ਹਾਂ ਦਾ ਬਲੈਕ ਕਲਰ ਹੈ, ਇਹਦੇ ਵਿੱਚ ਇੱਕ ਮਹਿਰੂਨ ਕਲਰ ਹੈ, ਆਪਾਂ ਪਹਿਲਾਂ ਦਿਖਾਏ ਹੋਏ ਨੇ ਵੀਡੀਓ ਦੇ ਵਿੱਚ। ਦੇਖੋ ਜੀ, ਇਹ ਆ ਗਿਆ ਜੀ ਬਲੈਕ ਕਲਰ, ਇਹ ਕਰਸ ਚਨੂਨ ਦੇ ਵਿੱਚ ਆ ਗਿਆ। ਕਰਸ ਕਾਟਨ ਦਾ ਵੀ ਆਪਾਂ ਤੁਹਾਨੂੰ ਦਿਖਾਤਾ ਜੀ। ਦੇਖੋ, ਇਹ ਆਪਾਂ ਰੱਖੀ ਹੈ ਜੀ ਇਹਦੇ ਨਾਲ ਸਲਵਾਰ ਕਰ ਤੇ ਇਹਦੇ ਨਾਲ ਆਪਾਂ ਨੇ ਕਾਲਾ ਚਨੂਨ ਦਾ ਬਲੈਕ ਕਲਰ ਦਾ ਕੀਤਾ ਜੀ ਦੁਪੱਟਾ। ਇਹਨੂੰ ਆਪਾਂ ਨੇ ਇਸ ਤਰ੍ਹਾਂ ਫਿਨਿਸ਼ਿੰਗ ਦੇ ਕੇ ਇਸ ਤਰ੍ਹਾਂ ਦੀ ਆਪਾਂ ਨੇ ਲੇਸ ਗੋਟਾ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਕਿਉਂ ਇਹਦੇ ਵਿੱਚ ਨਾ ਇਸ ਤਰ੍ਹਾਂ ਦਾ ਗੋਲਡਨ ਜਿਹਾ ਆਹ ਸਕਿਨ ਕਲਰ ਹੈਗਾ, ਇਸ ਕਰਕੇ ਆਪਾਂ ਨੇ ਇਹਦੇ ਨਾਲ ਇਸ ਤਰ੍ਹਾਂ ਦੀ ਲੇਸ ਲਾਈ ਹੈ। ਇਹ ਚਨੂਨ ਦਾ ਦੁਪੱਟਾ ਰੱਖਿਆ ਹੋਇਆ, ਤੁਹਾਡੀ ਚੋਇਸ ਹੋਊਗੀ ਜੀ। ਤੁਸੀਂ ਪਿਓਰ ਬੈਂਬਰ ਦਾ ਦੁਪੱਟਾ ਵੀ ਰਖਾ ਸਕਦੇ ਹੋ, ਮਸਲੀਨ ਦਾ ਵੀ ਰਖਵਾ ਸਕਦੇ ਹੋ, ਦੁਪੱਟਾ ਤੁਸੀਂ ਕੋਈ ਵੀ ਰਖਵਾ ਸਕਦੇ ਹੋ। ਹਰ ਤਰ੍ਹਾਂ ਦਾ ਦੁਪੱਟਾ ਆਪਣੇ ਕੋਲੇ ਅਵੇਲੇਬਲ ਹੈ ਜੀ। ਬਾਕੀ ਤੁਹਾਡੀ ਚੋਇਸ ਹੈ ਜੀ, ਜਿਵੇਂ ਤੁਹਾਨੂੰ ਸੂਟ ਚਾਹੀਦਾ ਅਸੀਂ ਉਵੇਂ ਰੈਡੀ ਕਰਕੇ ਦੇਵਾਂਗੇ ਜੀ। ਸਾਡਾ ਵੀਡੀਓ ਦੇ ਵਿੱਚ ਦਿਖਾਉਣਾ ਕੱਪੜਾ ਤੇ ਦੱਸਣਾ ਫਰਜ਼ ਬਣਦਾ ਜੀ, ਅੱਗੋਂ ਤੁਹਾਡੀ ਚੋਇਸ ਹੋਊਗੀ ਤੁਸੀਂ ਕਿਵੇਂ ਦਾ ਸੂਟ ਹੈ ਹਨਾ ਜਿਹੜਾ ਲਾਈਕ ਕਰਦੇ ਹੋ। ਦੇਖੋ ਜੀ, ਇੱਕ ਆਪਾਂ ਨੇ ਇਹ ਰੈਡੀ ਕੀਤਾ ਹੈਗਾ ਬਟਰ ਕਾਟਨ ਦੇ ਉੱਪਰ, ਬਹੁਤ ਵਧੀਆ ਕਲਰ ਹੈ ਇਹਦਾ, ਇਹ ਮੈਚਿੰਗ ਸੂਟ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਇਹਦਾ ਗਲੇ ਦਾ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਹੈਗਾ ਜੀ ਮੂਰੀ ਦੇ ਇਹ ਵਾਲਾ ਹੈਗਾ ਜੀ ਸਲਵਾਰ ਬਾਂਹ ਦਾ ਕੰਮ। ਦੇਖੋ, ਇੱਕ ਬਾਂਹ ਦਾ ਇਹ ਬਾਂਹ ਤੇ ਕੰਮ ਮਿਲੂਗਾ ਤੁਹਾਨੂੰ। ਇਹ ਹੈਗਾ ਜੀ ਗਲੇ ਦਾ ਕੰਮ, ਇਹਦਾ ਘੇਰ ਦਾ ਕੰਮ ਨਹੀਂ ਹੈਗਾ, ਇਹ ਗਲੇ ਦਾ ਤੇ ਬਾਂਹ ਦਾ ਕੰਮ ਵਾਲਾ ਸੂਟ ਹੈ। ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਮੈਚਿੰਗ ਰੱਖੀ ਹੈ ਜੀ ਆਫ ਵਾਈਟ ਸਲਵਾਰ। ਇਹਦੀ ਸਲਵਾਰ ਤੇ ਵੀ ਸੇਮ ਬੇਲ ਮਿਲੂਗੀ। ਦੇਖੋ, ਜਿਹੜੀ ਆਪਾਂ ਨੇ ਬਾਂਹ ਦੇ ਉੱਪਰ ਪਾਈ ਹੋਈ ਸੀ, ਸੇਮ ਬੇਲ ਬਾਂਹ ਦੇ ਉੱਪਰ ਮਿਲੂਗੀ ਤੁਹਾਨੂੰ।
ਤੇ ਆਹ ਦੇਖੋ ਜੀ, ਆਪਾਂ ਨੇ ਕੀਤਾ, ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਦੁਪੱਟਾ ਰੱਖਿਆ ਟਾਈ ਡਾਈ। ਦੇਖੋ ਜੀ, ਬਹੁਤ ਸੋਹਣਾ ਦੁਪੱਟੇ ਦੀ ਡਿਜ਼ਾਈਨਿੰਗ ਬਣਾਈ ਹੋਈ ਹੈ। ਦੇਖੋ, ਸਾਰੇ ਫੋਰ ਸਾਈਡ ਬਾਰਡਰ ਬਣਿਆ ਹੋਇਆ ਜੀ, ਵਿਚਕਾਰ ਇਸ ਤਰ੍ਹਾਂ ਦੇ ਗੋਲ ਚੱਕਰ ਬਣੇ ਹੋਏ ਨੇ। ਦੇਖੋ ਕਿੰਨਾ ਸੋਹਣਾ ਦੁਪੱਟਾ ਟਾਈ ਡਾਈ ਕੀਤਾ ਹੋਇਆ ਆਪਣਾ, ਬਹੁਤ ਵਧੀਆ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ, ਇਸ ਤਰ੍ਹਾਂ ਦੀ ਆਪਾਂ ਨੇ ਕਾਟਨ ਦੀ ਲਾਈ ਹੈ ਜੀ ਚੌੜੇ ਵਾਲੀ ਲੈਸ ਆਫ ਵਾਈਟ ਸਲਵਾਰ ਨਾਲ ਜੀ, ਕਿਉਂ ਇਹਦੇ ਹੁਣ ਲੜਾਂ ਤੇ ਰਸਟ ਆ ਗਿਆ ਸੀਗਾ, ਹਨਾ। ਦੇਖੋ, ਜਮਾ ਬਿਲਕੁਲ ਆਪਾਂ ਨਾਲ ਮਿਲਿਆ ਕੇ ਸੂਟ ਨੂੰ, ਦੁਪੱਟੇ ਨੂੰ ਵੀ ਨਾਲ ਰੈਡੀ ਕਰਨਾ ਹੁੰਦਾ, ਸੇਮ ਨਾਲ ਮਿਲਦੀ ਜੁਲਦੀ ਲੈਸ ਲਾਉਣੀ ਹੁੰਦੀ ਹੈ, ਹਨਾ। ਫਿਰ ਆਪਾਂ ਨੂੰ ਪਤਾ ਹੁੰਦਾ ਵੀ ਜੇ ਹੁਣ ਇਹ ਤੇ ਇਹ ਵੀ ਨਹੀਂ ਹੈਗਾ ਵੀ ਜੇ ਉਹ ਕੋਈ ਵੀ ਮਰਜ਼ੀ ਚੱਕ ਕੇ ਲਾ ਦਿਓ, ਇਹ ਚੀਜ਼ ਨਹੀਂ ਮਿਲੂਗੀ ਤੁਹਾਨੂੰ। ਬਹੁਤ ਵਧੀਆ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ, ਆਪਣੇ ਸੂਟ ਨੇ ਜਿਹੜੇ ਬੁੱਕ ਕਰ ਸਕਦੇ ਹੋ। ਹੁਣ ਗਰਮੀ ਆ ਰਹੀ ਹੈ ਜੀ ਅੱਗੇ, ਇੰਨੀ ਜ਼ਿਆਦਾ ਗਰਮੀ ਆ ਰਹੀ ਹੈ, ਜੇ ਤੁਸੀਂ ਨੇ ਹਨਾ ਕਰਸ ਕਾਟਨ ਤੇ, ਬਟਰ ਕਾਟਨ ਤੇ ਜਾਂ ਵੀ ਕੋਈ ਵੀ ਗਰਮੀ ਵਾਲੀ ਫੈਬਰਿਕ ਬਿਨਾਂ ਲਾਈਨਿੰਗ ਵਾਲੀ ਵਾਧੂ ਫੈਬਰਿਕ ਆ ਰਹੀ ਹੈ, ਕੋਟਾ ਡੋਰੀਆ ਹੋ ਗਿਆ ਜਿਵੇਂ, ਉਹਦੇ ਉੱਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਆਪਾਂ ਨੇ ਪਹਿਲਾਂ ਦੋ ਤਿੰਨ ਸੂਟ ਨੇ ਜਿਹੜੇ ਵਰਕ ਕਰਵਾਏ ਨੇ। ਕਿਵੇਂ ਮਰਜ਼ੀ ਦੀ ਤੁਸੀਂ ਨੇ ਫੈਬਰਿਕ ਤੇ ਰੈਡੀ ਕਰਵਾਉਣੇ ਨੇ ਜੇ ਸੂਟ ਤੁਸੀਂ ਨੇ ਪਾਰਟੀ ਵੀਅਰ, ਕੋਈ ਹੈਂਡ ਵਰਕ, ਆਰੀ ਵਰਕ, ਸਾਰੇ ਤਰ੍ਹਾਂ ਦੇ ਆਪਾਂ ਸੂਟ ਨੇ ਜਿਹੜੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੁਸੀਂ ਇਹ ਨਾ ਸੋਚਿਆ ਕਰੋ ਹਨਾ ਵੀ ਸਾਡਾ ਕੱਪੜਾ ਮਾੜਾ ਆਜੂ ਸਾਡੇ ਕੋਲੇ ਜਾਂ ਸੂਟ ਨਹੀਂ ਵਧੀਆ ਮਿਲਣੇ ਜਾਂ ਇਹ ਨਹੀਂ ਹੋਣਾ, ਉਹ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਮੇਰੀ ਫਿਰ ਤੋਂ ਰਿਕਵੈਸਟ ਹੈ ਜੀ, ਤੁਸੀਂ ਜਿਨ੍ਹਾਂ ਨੇ ਹਜੇ ਤੱਕ YouTube channel ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਕੋਲੇ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਜਾ ਸਕੇ। ਆਪਾਂ ਤੁਹਾਡੇ ਲਈ ਗਰਮੀਆਂ ਵਾਲੀ ਫੈਬਰਿਕ ਹੈ ਜਿਹੜੀ ਨਿਊ ਕਲੈਕਸ਼ਨ ਆਉਂਦੀ ਹੈ, ਹਰ ਇੱਕ ਵੀਡੀਓ ਦੇ ਵਿੱਚ ਆਪਾਂ ਅਪਲੋਡ ਕਰਦੇ ਹਾਂ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਅਸੀਂ ਇਹ ਨਹੀਂ ਕਹਿੰਦੇ ਹਨਾ ਵੀ ਤੁਸੀਂ ਸਾਤੋਂ ਇਕੱਠੇ 5 5, 10 ਜਾਂ 10 ਸੂਟ ਆਰਡਰ ਕਰੋ। ਇੱਕ ਵਾਰ ਤੁਸੀਂ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਦੀ ਸਾਡੇ ਕੋਲੇ ਫੈਬਰਿਕ ਆਉਂਦੀ ਹੈ ਜੀ, ਕਿਵੇਂ ਦਾ ਤੁਹਾਨੂੰ ਰੇਟ ਲੱਗਦਾ ਹੈ ਹਨਾ। ਜਿਵੇਂ ਵੀ ਤੁਸੀਂ ਸੂਟ ਕਹੋਗੇ ਜੀ, ਆਪਾਂ ਉਵੇਂ ਜੋ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਤੁਹਾਡੀ ਚੁਆਇਸ ਹੈ, ਸਾਡਾ ਕੰਮ ਕਰਨਾ ਹੈ ਬਣਦਾ ਵੀ ਜਿਵੇਂ ਦੇ ਤੁਹਾਨੂੰ ਖੁਸ਼ ਕਰਨਾ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਸਾਡਾ ਕਸਟਮਰ ਖੁਸ਼ ਹੋ ਜੇ ਸੂਟ ਦੇਖ ਕੇ, ਹਨਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।